ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੋ ਮੇਰਾ ਨਾਮ ਰਣਜੋਤ ਸਿੰਘ ਹੈ ਜੀ ਮੈਂ ਪਿੰਡ ਵੇਰਕਾ ਦਾ ਵਸਨੀਕ ਹੈ ਜੀ ਸੋ ਮੈਂ ਪਹਿਲਾਂ ਥੋੜੀ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਜਿਹੜਾ ਤਾਲਮਿਲ ਹੈ ਜੀ ਪਿੰਡ ਵੇਰਕਾ ਦਾ ਤੇ ਪਿੰਡ ਕੋੜਲਾ ਮੁਗਲਾ ਦਾ مشترਕਾ ਮਾਲਕਨ ਕਮੇਟੀ ਨੇ ਜਦੋਂ ਹਾੜਾ ਹੀ ਫੈਸਲਾ ਕੀਤਾ ਕਿ ਆਪਾਂ ਕਿਸੇ ਪਿੰਡ ਦੇ ਵਿੱਚ ਜਿਹੜੀ ਪੋਲਰ ਰਵਾਸ ਪ੍ਰੋਗਰਾਮ ਦੇ ਉੱਤੇ ਆਪਾਂ ਕੰਮ ਕਰਨਾ ਜੀ ਉਹਦੇ ਤਹਿਤ ਸਾਡੀ مشترਕਾ ਮਾਲਕਨ ਕਮੇਟੀ ਤੇ ਪਿੰਡ ਵੇਰਕਾ ਨੇ ਜਿਹੜਾ ਕੋੜਲਾ ਮੁਗਲਾ ਪਿੰਡ ਆ ਇਹਦੀ ਚੋਣ ਕੀਤੀ ਇਹਦੇ ਵਿੱਚ 250 ਏਕੜ ਜ਼ਮੀਨ ਬਜਾਈ ਤੋਂ ਲੈ ਕੇ ਕਟਾਈ ਤੱਕ ਦੀ ਸੇਵਾ ਸਾਡੇ ਪਿੰਡ ਵੇਰਕਾਣੇ ਲਈ ਆ ਜੀ ਸੋ ਇਹਦੇ ਵਿੱਚ ਕਣਕ ਦਾ ਬੀਜ ਖਾਦ ਨਦੀਨ ਨਸ਼ਕ ਬੂਮ ਬੂਨਾ ਸਪਰੇਅ ਯੂਰੀਆ ਯੂਰੀਆ ਦੀ ਅੱਗੇ ਗਾ ਆਉਣ ਵਾਲੇ ਸਮੇਂ ਚ ਕਟਾਈ ਦੀ ਕੋਮੇ ਨਾਲ ਉਹ ਸਾਰੀ ਸੇਵਾ ਸਾਡੇ ਪਿੰਡ ਵੇਰਕਾਣੇ ਲਈ ਆ ਸੋ ਉਸੇ ਤਹਿਤ ਅਸੀਂ ਸੋਚਿਆ ਕਿ ਅਸੀਂ ਸੇਵਾ ਬੀਜ ਦੀ ਖਾਦੀ ਦੇ ਕਰ ਦੇਵੇ ਕਿਉਂ ਨਾ ਗਿਆਨ ਦੀ ਸੇਵਾ ਵੀ ਕੀਤੀ ਜਾਵੇ ਕਿਉਂਕਿ ਜਿਹੜੇ ਲੋਕ ਆ ਜਿਹੜੇ ਇਸ ਪਿੰਡ ਦੇ ਲੋਕ ਆ ਬਹੁਤ ਛੋਟਾ ਪਿੰਡ ਆ ਪਿੰਡ 'ਚ ਏਕਤਾ ਬਹੁਤ ਆ ਜੇ ਇਸ ਤਰੀਕੇ ਨਾਲ ਜੇ ਮੈਂ ਗੱਲ ਕਰ ਆਪਨੇ ਪਿੰਡ ਵੇਰ ਕਾ ਦੀ ਉਹਨਾਂ ਨੇ ਵੀ ਇੱਕ ਮਿਸਾਲ ਕਾਇਮ ਕੀਤੀ ਆ ਜੀ ਆਪਣੀ ਏਕਤਾ ਦੀ ਮਿਸਾਲ ਕਾਇਮ ਕੀਤੀ ਜੀ ਸੇਵਾ ਭਾਵਨਾ ਦੀ ਮਿਸਾਲ ਕਾਇਮ ਕੀਤੀ ਜੀ ਉਸੇ ਭਾਵਨਾ ਤਹਿਤ ਇਸ ਪਿੰਡ ਨੇ ਵੀ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਏਕਤਾ ਦੀ ਤੇ ਸੇਵਾ ਭਾਵਨਾ ਦੀ ਸੋ ਜਦੋਂ ਆਪਾਂ ਇਸ ਪਿੰਡ ਦੇ ਵਿੱਚ ਆਏ ਆਪਾਂ ਬੀਜ ਦੀ ਸੇਵਾ ਖਾਦ ਦੀ ਸੇਵਾ ਡੀਜ਼ਲ ਦੀ ਸੇਵਾ ਦਵਾਈ ਦੀ ਸੇਵਾ ਸਾਰੀ ਸੇਵਾ ਆਪਾਂ 250 ਏਕੜ ਦੀ ਕਰ ਚੱਲੇ ਆ ਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਟਾਈ ਦੀ ਸੇਵਾ ਵੀ ਕਰਾਂਗੇ ਸੋ ਆਪਾਂ ਸੋਚਿਆ ਕਿਉਂ ਨਾ ਗਿਆਨ ਦੀ ਸੇਵਾ ਕੀਤੀ ਜਾ ਸਕੇ ਕਿਉਂਕਿ ਇਹ ਜਿਹੜੇ ਲੋਕ ਆ ਖੇਤੀਬਾੜੀ ਯੂ ਉਹਨੇ ਜਿਹੜੀ ਖੋਜਾਂ ਉਤੋਂ ਬਹੁਤ ਜ਼ਿਆਦਾ ਟੁੱਟੇ ਹੋਏ ਆ ਉਤੋਂ ਤੱਕ ਇਹਨਾਂ ਦੀ ਪਹੁੰਚ ਨਹੀਂ ਆ ਸੋ ਆਪਾਂ ਸੋਚਿਆ ਕਿ ਹੁਣ ਆਪਾਂ ਖੇਤੀ ਵਿਗਿਆਨ ਕੇ ਅੰਦਰ ਗੁਰਦਾਸਪੁਰ ਆਪਾਂ ਉਹਨਾਂ ਦਾ ਕੈਂਪ ਇੱਥੇ ਲਵਾਇਆ ਜਾਵੇ ਸੋ ਆਪਾਂ ਬੇਨਤੀ ਕੀਤੀ ਡਾਕਟਰ ਸ਼ਿਨਾ ਜੀ ਆ ਡਾਕਟਰ ਸਰਪਰੀਆ ਡਾਕਟਰ ਨਰਿੰਦਰ ਰੋਇਨਾ ਸਾਰਿਆਂ ਨੂੰ ਕਿ ਤੁਸੀਂ ਸਾਰੀ ਟੀਮ ਇਸ ਪਿੰਡ ਦੇ ਵਿੱਚ ਆਓ ਕਿਉਂਕਿ ਇਸ ਪਿੰਡ ਦੇ ਵਿੱਚ 250 ਏਕੜ ਦੀ ਜਿਹੜੀ ਬਜਾਈ ਉਹ ਮੁਕੰਮਲ ਹੋ ਚੁੱਕੀ ਆ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਡਾਕਟਰ ਸਾਹਿਬ ਉਹਨਾਂ ਨੂੰ ਕਿ ਤੁਸੀਂ ਇਸ ਪਿੰਡ ਚ ਆਓ ਪਿੰਡ ਵਾਲਿਆਂ ਨੂੰ ਜਿਹੜੇ ਹੋਰ ਸਹਾਇਕਤਾ ਹੁੰਦੇ ਆ ਤੇ ਜਾਂ ਤਕਨੀਕੀ ਜਿਹੜੀ ਖੇ ਸੋ ਸਾਡੀ ਬੇਨਤੀ ਨੂੰ ਪ੍ਰਮਾਣ ਕਰਦੇ ਡਾਕਟਰ ਸ਼ੀਨਾ ਹੁਣੀ ਆ ਜਿੱਥੇ ਆਏ ਜੀ ਉਸੇ ਤਹਿਤ ਅੱਜ ਆਪ ਇਸ ਪਿੰਡ ਦੇ ਵਿੱਚ ਆਪਾਂ ਜਿਹੜੀ ਆ ਇੱਕ કૃषि ਵਿਗਿਆਨ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਫਾਰਮਸਲਾਹ ਕੇਂਦਰ ਦਾ ਕੈਂਪ ਲਾਇਆ ਜੀ ਇਥੇ ਉਸੇ ਤਹਿਤ ਡਾਕਟਰ ਸਾਹਿਬ ਹੁਣਾਂ ਨੇ ਜਿਹੜੀ ਅੱਜ ਇਹਨਾਂ ਨੂੰ ਕਿਤਾਬਾਂ ਵੀ ਵੰਡ ਕੇ ਚੱਲੇ ਆ ਜੀ ਕਿਉਂਕਿ ਗਿਆਨ ਦੀ ਗੱਲ ਹੋਈ ਆ ਤੇ ਆਪਾਂ ਬੀਜ ਤੇ ਬਹੁਤ ਵੰਡਿਆ ਜੀ ਕਿਤਾਬਾਂ ਦੀ ਵੀ ਇੱਕ ਕਾਲੂ ਕੀ ਲੰਗਰ ਲਾਇਆ ਗਿਆ ਹਾੜੀ ਸੋਣੀ ਜਿਹੜੀਆਂ ਕਿਤਾਬਾਂ ਉਹ ਵੀ ਆਪਾਂ ਇਹਨਾਂ ਪਿੰਡ ਦੇ ਜਿਹੜੀ ਜ਼ਿੰਮੇਵਾਰਾਂ ਨੂੰ ਦੇ ਚੱਲੇ ਆ ਸੋ ਧੰਨਵਾਦ ਡ ਇਹ ਸਾਡੀ مشترਕਾ ਕਮੇਟੀ ਦੇ ਜਿਹੜੇ ਪ੍ਰਧਾਨ ਆ ਸੰਦੀਪ ਸਿੰਘ ਜੀ ਸਾਡੇ ਨਾਲ ਆ ਮੁਖਤਾਰ ਸਿੰਘ ਜੀ ਸਾਡੇ ਨਾਲ ਆ ਸੁਖਜੀ ਸਾਡੇ ਨਾਲ ਆ ਸੋ ਇਹ ਸਾਡੇ ਜਿਹੜੀ ਪਿੰਡ ਦੀ ਟੀਮ ਐ ਇੱਥੇ ਆਈ ਐ ਸੋ ਪਹਿਲੇ ਦਿਨ ਤੋਂ ਹੀ ਸਾਡੀ ਪਿੰਡ ਦੀ ਟੀਮ ਇੱਥੇ ਸੇਵਾ ਕਰ ਰਹੀ ਐ ਸੋ ਸਾਨੂੰ ਆਸ ਹੈ ਕਿ ਇਸ ਪਿੰਡ ਦੇ ਨਾਲ ਹੀ ਪਰਿਵਾਰਕ ਸਾਂਝੀਆਂ ਜਿਹੜੀਆਂ ਪਾਣੀਆਂ ਇਹ ਬਹੁਤ ਲੰਬੇ ਸਮੇਂ ਤੱਕ ਆਪਾਂ ਲੈ ਕੇ ਚੱਲਾਂਗੇ ਇੱਥੇ ਜ਼ਿਕਰ ਜ਼ਿਕਰ ਹੋ ਗਿਆ ਕਿ ਤੁਸੀਂ ਸੰਸਥਾਵਾਂ ਕਾਫੀ ਵੇਖਦੇ ਹੋਗੇ ਕਿ ਸੰਸਥਾਵਾਂ ਸੇਵਾ ਕਰਦੇ ਮਿਆਂ ਦੇ ਪਿੰਡ ਦੇ ਪਿੰਡ ਉਹਨਾਂ ਨੇ ਅਡਾਪਟ ਕੀਤੇ ਪਰ ਇੱਕ ਮਿਸਾਲ ਜਿਹੜੀ ਪਿੰਡ ਵੇਰਕਾ ਨੇ ਅਡੌਪ ਕੀਤੀ ਆ ਸੇਵਾ ਭਾਵਨਾ ਦੇ ਨਾਲ ਤੇ ਇੱਕ ਏਕੇ ਦੇ ਨਾਲ ਇੱਕ ਪਿੰਡ ਨੇ ਪੂਰਾ ਦੂਜਾ ਪਿੰਡ ਅਡੌਪਟ ਕੀਤਾ ਮੈਨੂੰ ਨਹੀਂ ਲੱਗਦਾ ਕਿ ਇਹੋ ਜੀ ਕੋਈ ਮਿਸਾਲ ਕਿਤੇ ਕਾਇਮ ਹੋਈ ਹੋਈ ਹੋਗੀ ਸੋ ਮੈਂ ਧੰਨਵਾਦ ਕਰਦਾ ਵਧਾਈ ਦੇ ਪਾਤਰ ਆ ਪਿੰਡ ਵੇਰਕਾ ਦੇ ਸਾਰੇ ਵਸਨੀਕ ਕਿਉਂਕਿ ਜਿਹੜੀ ਸੇਵਾਈ ਆ ਇਹ ਕੱਲੇ-ਕੱਲੇ ਘਰ ਤੋਂ ਆਈ ਆ ਜੀ ਸੋ ਵਧਾਈ ਦੇ ਪਾਤਰ ਆ ਸਮੁੱਚਾ ਪਿੰਡ ਜਿਨੇ ਇੱਕ ਮਿਸਾਲ ਕਾਇਮ ਕੀਤੀ ਆ ਇਸ ਪੰਜਾਬ ਦੇ ਵਿੱਚ ਇਸ ਦੁੱਖ ਦੀ ਘੜੀ ਦੇ ਵਿੱਚ ਇੱਕ ਪਿੰਡ ਨੇ ਦੂਜਾ ਪਿੰਡ ਅਡੌਪਟ ਕੀਤਾ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਲੋਂ ਧੰਨਵਾਦ ਕਰਦੇ ਆਂ ਜੀ ਪਿੰਡ ਵੇਰਕਾ ਦੀ ਸਮੁੱਚੀ ਸੰਗਤ ਦਾ ਮੁਸਤਰਕਾ ਮਾਲਕਨ ਕਮੇਟੀ ਦਾ ਜਿਨ੍ਹਾਂ ਨੇ ਸਰਦਾਰ ਅਨਜੋਤ ਸਿੰਘ ਜੀ ਜੋ ਰਾਉਂਡ ਗਲਾਸ ਫਾਊਂਡੇਸ਼ਨ ਦੇ ਪ੍ਰਧਾਨ ਵੀ ਨੇ ਸਮੁੱਚੇ ਵੀਰਾਂ ਦੇ ਨਾਲ ਤਾਲਮਿਲ ਰੱਖ ਕੇ ਸਾਡੇ ਵੀਰ ਸੰਦੀਪ ਸਿੰਘ ਜੀ ਜੋ ਪ੍ਰਧਾਨ ਨੇ ਉਥੋਂ ਦੀ ਕਮੇਟੀ ਦੇ ਇਹਨਾਂ ਸਾਰੇ ਵੀਰਾਂ ਨੇ ਜਿਹੜਾ ਸਾਡੇ ਨਾਲ ਰਾਬਤਾ ਕਾਇਮ ਕੀਤਾ ਤੇ ਉਸ ਮਾਲਕ ਨੇ ਕਿਰਪਾ ਕੀਤੀ ਹੈ ਜਰੀਆ ਪੈਦਾ ਕੀਤਾ ਇਹ ਵੀਰ ਸਾਡੇ ਤੱਕ ਪਹੁੰਚੇ ਨੇ ਇਹ ਮਾਲਕ ਨੇ ਇਹਨਾਂ ਦੀ ਸੇਵਾ ਜਿਹੜੀ ਆ ਸਾਡੇ ਪਿੰਡ ਦੇ ਵਿੱਚ ਲੈਣੀ ਸੀ ਤੇ ਅਸੀਂ ਇਹਨਾਂ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ 250 ਏਕੜ ਦੀ ਜਿੰਨੀ ਵੀ ਬਜਾਈ ਸੀ ਉਹਦੇ ਵਿੱਚ ਸਾਡਾ ਪੂਰਨ ਸਹਿਯੋਗ ਕੀਤਾ ਹੈ ਬਜਾਈ ਤੋਂ ਲੈ ਕੇ ਵਢਾਈ ਤੱਕ ਤੇ ਉਹਦੇ ਨਾਲ ਨਾਲ ਜਿਵੇਂ ਖੇਤੀ ਵਿਗਿਆਨ ਕੇਂਦਰ ਗਰਦਾਸਪੁਰ ਤੋਂ ਮਾਹਿਰ ਖੇਤੀਬਾੜੀ ਦੇ ਜੋ ਡਾਕਟਰ ਸਾਹਿਬਾ ਨੇ ਡਾਕਟਰ ਸ਼ੀਨਾ ਜੀ ਉਹਨਾਂ ਦੀ ਸਮੁੱਚੀ ਟੀਮ ਨੂੰ ਸਾਡੇ ਨਗਰ ਤੱਕ ਲੈ ਕੇ ਆਏ ਨੇ ਤੇ ਜਿਹੜੇ ਅਸੀਂ ਪਛੜੇ ਸਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇਹਨਾਂ ਸੁਝਾਵਾਂ ਤੋਂ ਇਹਨਾਂ ਤਕਨੀਕਾਂ ਤੋਂ ਉਹਨਾਂ ਤਕਨੀਕਾਂ ਤੋਂ ਸਾਨੂੰ ਜਾਣੂ ਕਰਵਾਇਆ ਹੈ ਅਸੀਂ ਵੇਰਕਾ ਦੀ ਸੰਗਤ ਦਾ ਡਾਕਟਰ ਸ਼ੀਨਾ ਜੀ ਦਾ कृषि ਵਿਗਿਆਨ ਕੇਂਦਰ ਦੀ ਸਮੂੱਚੀ ਟੀਮ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੇ ਨਗਰ ਦੇ ਵਿੱਚ ਇਹ ਸਾਰੀ ਜਾਣਕਾਰੀ ਦਿੱਤੀ ਹੈ ਤੇ ਪਿੰਡ ਵੇਰਕਾ ਦੀ ਮਸਤਕਾ ਮਾਲਕਨ ਕਮੇਟੀ ਜਿਨੇ ਸਾਡੇ ਨਗਰ ਦੀ ਮਾਂ ਫੜੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਮੈਂ ਪਿੰਡ ਵੇਰਕੇ ਦਾ ਵਸਨੀਕ ਆ ਇੱਕ ਛੋਟੀ ਜੀ ਸੇਵਾ ਮਿਲੀ ਆ ਪਿੰਡ ਵੱਲੋਂ ਤੇ ਉਹ ਆਪਾਂ ਪੂਰਤੀ ਕਰਨੀ ਆ ਸਾਰੀ ਜੀ ਵੇਖੋ ਇਹ ਜਿੰਨਾ ਵੀ ਨੁਕਸਾਨ ਹੋਇਆ ਹਰਾਂ ਦੇ ਵਿੱਚ ਉਹ ਕੋਈ ਪੂਰਾ ਤਾਂ ਨਹੀਂ ਕਰ ਸਕਦਾ ਪਰ ਅਸੀਂ ਕੋਸ਼ਿਸ਼ ਕੀਤੀ ਆ ਆਪਣੇ ਪਿੰਡ ਵੱਲੋਂ ਕਿ ਜਿੰਨਾ ਵੀ ਹੋ ਸਕੇ ਇਹਨਾਂ ਦੇ ਨਾਲ ਮੁੱਢ ਨਾਲ ਮੁੱਢਾ ਲਾ ਕੇ ਇਹਨਾਂ ਨੂੰ ਆਪਾਂ ਹਲਾ ਰਾ ਦੇਈਏ ਜੀ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਆ ਬਾਕੀ ਅਸੀਂ ਚਾਹੁੰਨੇ ਆ ਜਾਂ ਸਾਡੀ ਸੋਚ ਹੀ ਕਿ ਇਨਸਾਨੀਅਤ ਜਿੰਦਾ ਰਵੇ ਉਹ ਇਨਸਾਨੀਅਤ ਜਦੋਂ ਅਸੀਂ ਪਿੰਡ ਕੋਟਲਾ ਮੋਗਲਾ ਚ ਆਏ ਤਾਂ ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ ਏਕਾ ਏਕਾ ਵੇਖ ਕੇ ਸੀਵੀ ਇਥੇ ਆਪਣਾ ਸੰਯੋਗ ਦਿੱਤਾ ਤੇ ਅਸੀਂ گاਂਵ ਵਿੱਚ ਚਲੋ ਜਿੰਨੀ ਵੀ ਕੋਸ਼ਿਸ਼ ਹੁੰਦੀ ਆ ਇਹਨਾਂ ਦੇ ਨਾਲ ਮੋੜੇ ਨਾ ਮੋੜਾ ਲਾ ਕੇ ਖਲੋਤੇ ਰਵਾਂਗੇ ਜੀ ਮਸਤਰਕਾ ਮਾਲਕਨ ਕਮੇਟੀ ਵੱਲੋਂ ਤੇ ਪਿੰਡ ਵੇਰਕਾ ਵੱਲੋਂ ਇਹਨਾਂ ਨਗਰ ਦਾ ਸਾਰਿਆਂ ਦਾ ਧੰਨਵਾਦ ਆ ਜੀ ਤੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਤੇ ਇੰਨਾ ਯਕੀਨ ਕੀਤਾ ਤੇ ਸਾਨੂੰ ਥਾਪੜਾ ਦੇਦ ਕੇ ਇੱਥੋਂ ਤੱਕ ਲਿਆਂਦਾ ਸਾਡੇ ਬਜ਼ੁਰਗ ਵੀ ਸਾਡੇ ਨਾਲ ਖੜੇ ਆ ਤੇ ਸਾਰਿਆਂ ਸਾਰਿਆਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ਼ੀ ਨਾ ਖੇਤੀਬੀ ਵਿਗਿਆਨ ਕੇਂਦਰ ਗੁਰਦਾਸਪੁਰ ਤੋਂ ਜਿਹੜਾ ਜ ਅੱਜ ਕੈਂਪ ਲਾਇਆ ਇਹ ਜਿਤਨਾ ਰਣਜੋਤ ਸਿੰਘ ਜੀ ਨੇ ਦੱਸਿਆ ਵਾ ਕਿ ਇਹ ਬੇਰਕਾ ਤੋਂ ਜਿਹੜੇ ਆਪਣੀ ਇਹਨਾਂ ਦੀ ਕਮੇਟੀ ਆ ਉਹਨਾਂ ਨੇ ਕੋਟਲਾ ਮੁਗਲਾ ਪਿੰਡ ਗੋਦ ਲਿਆ ਜਦੋਂ ਤੋਂ ਇਸ ਇਲਾਕੇ ਦੇ ਵਿੱਚ 26 ਅਗਸਤ ਤੋਂ ਹੜ੍ਹ ਆਏ ਆ ਉਦੋਂ ਤੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਗਾਹੇ ਵਗਾਹੇ ਇੱਥੇ ਆਣ ਕੇ ਤਕਨੀਕੀ ਜਾਣਕਾਰੀ ਜਿਹੜੀ ਆ ਉਹ ਦਿੰਦੀ ਰਹੀ ਆ ਇਸ ਤੋਂ ਇਲਾਵਾ ਜਿੰਨੇ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੁਲਾਜ਼ਮ ਨੇ ਉਹਨਾਂ ਆਪਣੇ ਦਸਵੰਦ ਦੇ ਵਿੱਚੋਂ ਪੰਜਾਂ ਪਿੰਡਾਂ ਦੇ ਵਿੱਚ ਬੀਜ ਦੀ ਸੇਵਾ ਵੀ ਕੀਤੀ ਆ ਤੇ ਅੱਜ ਇਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਸ ਪਿੰਡ ਸਪੈਸ਼ਲ ਪਹੁੰਚੇ ਕਿਉਂਕਿ ਜਿਹੜੀ ਆ ਜਿੰਨੀ ਵੀ ਤਕਨੀਕੀ ਜਾਣਕਾਰੀ ਮੇਰੇ ਨਾਲ ਮੇਰੀ ਪੂਰੀ ਟੀਮ ਜਿਹੜੇ ਆ ਸੋਇਲ ਸਾਇੰਟਿਸਟ ਜਿਹੜੇ ਕੀੜੇ ਮਕੌੜਿਆਂ ਦਾ ਸਾਮ ਸੰਭਾਲ ਬਾਰੇ ਇਸੇ ਤਰ੍ਹਾਂ ਹਾਰਟੀਕਲਚਰ ਦੇ ਸਾਇੰਟਿਸਟ ਇਕਨੋਮਿਕਸ ਦੇ ਸਾਇੰਟਿਸਟ ਫਸਲਾਂ ਫਸਲ ਦੇ ਫਸਲ ਵਿਗਿਆਨੀ ਸਾਰੇ ਆਏ ਅਸੀਂ ਇਹਨਾਂ ਦੇ ਨਾਲ ਜਿਹੜੀਆਂ ਜਿੰਨੀਆਂ ਵੀ ਬਰੀਕੀਆਂ ਨੇ ਖੇਤੀ ਸਬੰਧੀ ਜਿੰਨੀਆਂ ਬਰੀਕੀਆਂ ਹੋ ਇਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿੰਦ ਤੱਕ ਫਸਲ ਵੱਡੀ ਨਹੀਂ ਜਾਂਦੀ ਜਿਹੜੇ ਵੀ ਆ ਗਾਹੇ ਬਗਾਏ ਆਹੀ ਜਿਹੜੀ ਇਹਨਾਂ ਦੀ ਤਕਨੀਕੀ ਜਾਣਕਾਰੀ ਜਾਂ ਜਿਹੜੀ ਸਮੱਸਿਆ ਵਾ ਉਹ ਇਹਨਾਂ ਦੀ ਹੱਲ ਕਰਾਂਗੇ ਇਸ ਤੋਂ ਇਲਾਵਾ ਇਹਨਾਂ ਨੂੰ ਫਸਲੀ ਰਹੰਦ ਖੂੰਦ ਨੂੰ ਵਿੱਚੇ ਹੀ ਵਾਉਣ ਵਾਸਤੇ ਪ੍ਰੇਰਿਤ ਕੀਤਾ ਤੇ ਅਲੱਗ-ਅਲੱਗ ਮਸ਼ੀਨਰੀ ਬਾਰੇ ਜਾਣਕਾਰੀ ਦਿੱਤੀ ਇਸ ਤੋਂ ਇਲਾਵਾ ਜਿੰਨੇ ਵੀ ਖੇਤੀ ਸਬੰਧਿਤ ਸਹਾਇਕ ਧੰਦੇ ਆ ਤੇ ਜਿਨ੍ਹਾਂ ਬਾਰੇ ਅਸੀਂ ਸਖਲਾਈ ਦਿੰਨੇ ਆ ਕਿ ਵੀਕੇ ਦੇ ਵਿੱਚ ਅਲੱਗ-ਅਲੱਗ ਧੰਦੇ ਜਿ ਤਰ੍ਹਾਂ ਡੇਰੀ ਹੋ ਗਿਆ ਫੋਲਟਰੀ ਹੋ ਗਿਆ ਬੱਕਰੀ ਪਾਲਣ ਹੋ ਗਿਆ ਮੁਰਗੀਆਂ ਦਾ ਹੋ ਗਿਆ ਇਸੇ ਤਰ੍ਹਾਂ ਖੁੰਮਾਂ ਦੀ ਕਾਸ਼ਤ ਹੋ ਗਈ ਸ਼ਹਿਦ ਮੱਖੀਆਂ ਦਾ ਪਾਲਣਾ ਹੋ ਗਿਆ ਕਿਸਾਨ ਵੀ ਬੀਬੀਆਂ ਵਾਸਤੇ ਜਿਵੇਂ ਸਲਾਈ ਕਢਾਈ ਹੋ ਗਿਆ ਅਚਾਰ ਮਰਬੇ ਬਣਾਉਣ ਵਾਸਤੇ ਹੋ ਗਿਆ ਉਹਦੇ ਬਾਰੇ ਉਹਨਾਂ ਨੂੰ ਕਿਵੇਂ ਬਣਾਉਣਾ ਤੇ ਕਿਵੇਂ ਵੇਚਣਾ ਤਾਂ ਜੋ ਇਹ ਆਪਣੀ ਜੜੀ ਆਮਦਨ ਦੇ ਵਿੱਚ ਵਾਧਾ ਕਰ ਸਕਣ ਤੇ ਇਹਨਾਂ ਨੂੰ ਹੋਰ ਵੀ ਜਿਹੜੀਆਂ ਮਹਿਕਮਿਆਂ ਦੇ ਅਲੱਗ-ਅਲੱਗ ਤਕਨੀਕਾਂ ਜਾਂ ਸਕੀਮਾਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਸੋ ਅੱਜ ਇਸ ਕੈਂਪ ਦੇ ਵਿੱਚ ਇਸ ਪਿੰਡ ਦੇ ਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਇਸ ਕੈਂਪ ਦਾ ਜਿਹੜਾ ਵੱਧ-ਵੱਧ ਲਾਭ ਲਿਆ ਧੰਨਵਾਦ